ਗਰੀਬੀ ਕਰਕੇ ਜੀ ਸਾਰਾ ਕੁਛ ਕੀਤਾ ਸੀਗਾ ਜੀ, ਪਰ ਉਹ ਜਾਂਦੇ ਦਾ ਜ਼ਿੰਦਗੀ ਬਣਾਉਣ ਸੀ, ਸਾਰੀ ਉੱਜੜ ਹੀ ਗਈ। UK ਦਾ ਵਰਕ ਪਰਮਿਟ ਵੀਜ਼ਾ ਅਪਲਾਈ ਕੀਤਾ ਸੀਗਾ ਜੀ ਖਰੜ, 22 ਲੱਖ ਦੇ ਵਿੱਚ ਗੱਲ ਹੋਈ ਸੀ ਜੀ। ਉਹਨਾਂ ਨੇ ਇੱਕ ਵੀ ਮਹੀਨੇ ਦਾ ਟਾਈਮ ਦਿੱਤਾ ਸੀ ਸਾਨੂੰ, ਅਤੇ ਉਹਨਾਂ ਨੂੰ ਮੁੜ ਕੇ ਹੁਣ ਸਾਨੂੰ ਸਾਲ ਸਵਾ ਸਾਲ ਵਾਂਗੂ ਹੋ ਗਿਆ ਜੀ ਲਾਰੇ ਲਾਈ ਜਾਂਦਿਆਂ ਨੂੰ, ਕੋਈ ਵੀਜ਼ਾ ਨਹੀਂ ਦਿੱਤਾ।
ਬਹੁਤ ਲਾਉਂਦਾ ਖੈਰ।
ਹੁਣ ਕਹਿੰਦੇ ਕੋਈ ਪੈਸਾ ਨਹੀਂ ਵਾਪਸ ਕਰਨਾ ਅਸੀਂ ਤੁਹਾਡਾ।
ਤੁਹਾਡਾ ਵੀਜ਼ਾ ਸੀਗਾ?
ਨਹੀਂ, ਮੇਰੀ ਵਾਈਫ ਦਾ ਸੀਗਾ ਜੀ। 27-28 ਲੱਖ ਰੁਪਈਆ ਜਾਣੀ ਕਿ ਉਹਨਾਂ ਕੰਨੀ ਚਲਾ ਗਿਆ ਜੀ ਮੇਰਾ, ਅਤੇ ਬਾਕੀ ਜਿਹੜਾ ਵਿਆਜ ਪੈ ਰਿਹਾ ਮੈਨੂੰ ਉਹ ਵੱਖ ਪੈ ਰਿਹਾ ਜੀ।
ਇੰਨੀ ਰਕਮ ਕਿਵੇਂ ਇਕੱਠੀ ਕੀਤੀ ਬਈ? 17 18 ਲੱਖ, ਫਿਰ 22 ਲੱਖ, 26 ਲੱਖ ਬਹੁਤ ਹੁੰਦਾ ਇਹ।
ਹਾਂਜੀ, ਉਹ ਪਹਿਲਾਂ ਮੈਂ ਗੁਜਰਾਤ ਗਿਆ ਸੀਗਾ ਜੀ, ਕੁਛ ਤਾਂ ਮੈਂ ਉੱਥੋਂ ਇਕੱਠੇ ਕਰਕੇ ਲਿਆਇਆ ਸੀਗਾ ਜੀ, ਜਾਣੀ ਕਿ 3-4 ਸਾਲ ਲਾ ਕੇ ਆਇਆ ਜੀ।
ਅੱਛਾ।
ਬਾਕੀ ਮੈਂ ਇੱਥੇ RO system ਚਲਾ ਲਿਆ ਸੀਗਾ ਜੀ ਆਪਦਾ, ਉਹਦੇ 'ਚ ਮੈਨੂੰ ਵਧੀਆ ਰੁਪਈਏ ਜਾਣੀ ਕਿ ਬਚੇ ਸੀ ਉਹ, ਅਤੇ ਕੁਛ ਮੇਰਾ ਫਰੈਂਡ ਆ ਜੀ UK ਆ ਜੀ, ਉਹਨਾਂ ਨੇ ਮਦਦ ਕੀਤੀ ਸੀਗੀ। ਉਹ ਸੇਲ ਕਰਤਾ ਜੀ ਸਾਰਾ RO system ਜੀ। ਹਾਂਜੀ, ਘਰ ਵੀ ਮੇਰਾ ਵੇਚਿਆ ਵੀ ਜਾਣੀ ਕਿ ਜੀ। ਬਸ ਜੇ ਪੈਸੇ ਨਾ ਦੇਵਾਂਗੇ ਜੀ ਅਗਲਾ ਉਠਾਊਗਾ ਜੀ ਹੁਣ 4 ਦਿਨਾਂ ਨੂੰ ਜੀ। ਹਾਂਜੀ, ਇਹ 3.5 ਲੱਖ 'ਚ ਜੀ।
ਕਿੰਨੇ ਪੈਸੇ 'ਚ ਘਰ ਦਿੱਤਾ ਹੋਇਆ ਬਈ ਤੁਸੀਂ? 3.5 ਲੱਖ 'ਚ ਘਰ ਦਿੱਤਾ ਹੋਇਆ।
ਹਾਂਜੀ,
ਠੀਕ ਹੈ। ਬਾਕੀ ਆਰਓ ਕਿੰਨੇ ਦੇ ਵੇਚਿਆ ਤੁਸੀਂ?
RO ਮੈਂ 1.80 ਦਾ ਵੇਚਿਆ ਸੀਗਾ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, 15 ਬੱਕਰੀਆਂ ਸੀਗੀਆਂ ਜੀ, ਉਹ ਵੀ ਬਸ ਮੈਂ ਵੇਚਤੀਆਂ ਜੀ ਇਸ ਚੱਕਰ 'ਚ ਜੀ।
ਮਤਲਬ ਜਿੰਨਾ ਕੁ ਸੀਗਾ ਤੁਹਾਡੇ ਕੋਲੇ ਇਕੱਠਾ ਕੀਤਾ ਅਗਲਾ ਪਿਛਲਾ ਸਾਰਾ ਲਾਤਾ।
ਲਾਸਟ ਟਾਈਮ ਮੈਂ ਫੋਨ ਸੀਗਾ ਘਰ ਵਾਲੀ ਦਾ, ਉਹ ਵੀ ਐਮਬੈਂਸੀ ਫੀਸ ਭਰਤੀ ਜੀ ਵੇਚ ਕੇ।
ਹਾਲਾਤ ਤਾਂ ਅਸੀਂ ਜਮਾਂ ਸੜਕ ਤੇ ਆਏ ਪਏ ਆ ਪੁੱਤ ਹੁਣ। ਤੇ ਤੈਨੂੰ ਗਰੀਬੀ ਕਰਕੇ ਹੁਣ ਅਸੀਂ ਰੋਟੀ ਕਿੱਥੋਂ ਖਾਈਏ? ਜਿਹੜਾ ਪੈਸਾ ਧੇਲਾ ਸਾਰਾ ਭਰਤਾ ਸੀ। ਤੇ ਤੈਨੂੰ ਹੁਣ ਤਾਂ ਸਾਡੀ ਬਰਬਾਦੀ ਹੈਗੀ, ਮੌਤ ਹੈ ਸਾਡੀ ਸਰਾਣੀ। ਮੈਂ ਖੁਦ ਬੱਕਰੀਆਂ ਚਾਰੀਆਂ, ਸਾਰੇ ਨਗਰ ਨੂੰ ਪਤਾ ਹੈਗਾ ਵੀ ਕਿੰਨਾ ਪੈਸਾ ਖਰਾਬ ਕੀਤਾ ਸੀ।
ਸਾਡੇ ਮਤਲਬ ਬੈਂਡ ਵਗੈਰਾ ਆਏ ਹੋਏ ਸੀ ਕਿ?
ਹਾਂਜੀ, ਮੇਰੇ ਆਇਲਸ PTE ਕੀਤੀ ਹੋਈ ਹੈ ਜੀ, ਮੇਰੇ ਉਹਦੇ ਵਿੱਚੋਂ 62 ਸਕੋਰ ਆਏ ਹੋਏ ਸੀਗੇ।
ਅੱਛਾ। ਤੇ ਉਹਦੇ ਬੇਸ ਤੇ ਲੱਗਿਆ ਸੀਗਾ ਵੀਜ਼ਾ ਕਿ ਤੁਹਾਡਾ ਵੈਸੇ ਹੋ ਗਿਆ ਸੀ?
ਹਾਂਜੀ, ਉਹਦੇ ਬੇਸ 'ਤੇ ਨਾ ਦੁਬਾਰਾ ਬਾਅਦ ਵਿੱਚ ਉਹ ਕਹਿੰਦੇ ਵੀ ਵਰਕ ਪਰਮਿਟ ਵਾਸਤੇ ਅਲੱਗ ਪੇਪਰ ਦੇਣਾ ਪੈਂਦਾ ਇੱਕ UKVI ਦਾ ਹੁੰਦਾ ਉਹ।
ਹੂੰ ਹੂੰ
ਫਿਰ ਮੈਂ ਉਹ ਵੀ ਦਿੱਤਾ ਸੀਗਾ, ਉਹਦੇ ਵਿੱਚੋਂ ਵੀ ਮੇਰੇ ਵਧੀਆ ਸਕੋਰ ਆ ਗਏ ਸੀਗੇ ਜੀ।
ਹੂੰ
ਕੁੜੀਆਂ ਨੂੰ ਵੀ ਬਰਬਾਦ ਕਰਤੀਆਂ, ਨਾਲ ਉਹਨਾਂ ਨੇ ਵੀ ਵਿਚਾਰੀਆਂ ਨੇ ਜਿੰਨਾ ਸੀ ਸਭ ਦੇਤਾ, ਰਿਸ਼ਤੇਦਾਰਾਂ ਨੇ ਇਕੱਠਾ ਕਰ ਕਰ ਦੇਤਾ, ਸਾਰਾ ਕੁਛ ਲਾਤਾ ਪੁੱਤ।
ਹੂੰ ਸਾਰਾ ਕੁਝ ਲਾਤਾ ਜਿੰਨਾ ਕੁਝ ਸੀਗਾ।
ਉਹ ਵੀ ਵਿਚਾਰੇ ਐਂ ਤੰਗ ਹੋਏ ਪਏ ਆ ਹੁਣ।
ਤੇ ਕਹਿੰਦੇ ਹੁੰਦੇ ਆ ਕਿ ਗਰੰਟੀ ਦਿੰਨੇ ਆ ਜਾਂ ਵੀਜ਼ਾ ਆਊਗਾ, ਇਦਾਂ ਦੀਆਂ ਗੱਲਾਂ ਪਹਿਲਾਂ ਤੁਹਾਡੇ ਨਾਲ ਕੀਤੀਆਂ ਗਈਆਂ ਸੀਗੀਆਂ ਉਦੋਂ?
ਹਾਂਜੀ ਹਾਂਜੀ ਹਾਂਜੀ, 200% ਕਿਹਾ ਸੀਗਾ ਜੀ ਉਹਨਾਂ ਨੇ, ਕਹਿੰਦੇ 200% ਤੁਹਾਡਾ ਵੀਜ਼ਾ ਕਢਾ ਕੇ ਦੇਵਾਂਗੇ ਇੱਕ ਮਹੀਨੇ ਦੇ ਅੰਦਰ ਜੀ।
ਕਿਤੋਂ ਹੋਰ ਪਤਾ ਕੀਤਾ ਇਹ ਵੀਜ਼ੇ ਬਾਰੇ ਕਿ ਕਿੰਨਾ ਖਰਚਾ ਆਉਂਦਾ ਇਹਦੇ ਤੇ?
ਹਾਂਜੀ, ਇਹ ਕੀਤਾ ਸੀਗਾ ਜੀ, ਕਹਿੰਦੇ ਜਿਹੜੇ ਚੈਰਿਟੀ ਵੀਜ਼ੇ ਦੀ ਕੋਸਟ ਆ ਉਹ ਫ੍ਰੀ ਵਾਂਗੂ ਹੀ ਮਿਲ ਜਾਂਦੀ ਹੈ ਵੀ ਸਾਰਾ ਟੋਟਲ ਮਿਲਾ ਕੇ 7-8 ਲੱਖ 'ਚ ਜਾ ਵੜਦਾ ਬੰਦੇ ਜੀ, ਦੋ ਜਣੇ ਜਾ ਵੜਦੇ।
ਜੇ ਜਾਣਾ ਹੋਵੇ ਤਾਂ।
ਹਾਂਜੀ
ਪਰ ਇਹ ਤਾਂ ਬਿਨਾਂ ਗਏ ਤੁਹਾਡੇ ਤੋਂ 22 ਲੱਖ ਲੈ ਲਿਆ ਪਹਿਲਾਂ।
ਹਾਂਜੀ ਹਾਂਜੀ ਹਾਂਜੀ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਅਨੇਕਾਂ ਹੀ ਨੌਜਵਾਨ ਵਿਦੇਸ਼ ਜਾਣ ਦੇ ਨਾਮ ਤੇ ਠੱਗੀ ਦੇ ਸ਼ਿਕਾਰ ਹੋਏ ਨੇ, ਆਪਣਾ ਆਪ ਗਵਾ ਚੁੱਕੇ ਨੇ। ਕੋਈ ਬਾਹਰ ਜਾਂਦੇ ਆ, ਪਰ ਜਿਹੜੇ ਜ਼ਿਆਦਾਤਰ ਨੇ ਉਹ ਝਾਂਸੇ ਵਿੱਚ ਆ ਕੇ ਏਜੰਟਾਂ ਦੇ ਫਸ ਜਾਂਦੇ ਨੇ ਤੇ ਆਪਣਾ ਸਾਰਾ ਕੁਝ ਗਵਾ ਬੈਠਦੇ ਨੇ। ਉਸੇ ਤਹਿਤ ਪਿੰਡ ਬਸ਼ਨੰਦੀ ਜੈਤੋ ਦਾ ਹਲਕਾ ਜੈਤੋ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਬਸ਼ਨੰਦੀ ਆ, ਜਿੱਥੋਂ ਦੇ ਇੱਕ ਨੌਜਵਾਨ ਨੇ ਆਪਣੀ ਪਤਨੀ ਦਾ ਵੀਜ਼ਾ ਅਪਲਾਈ ਕੀਤਾ UK ਦਾ, ਪਰ ਏਜੰਟਾਂ ਦੀਆਂ ਗੱਲਾਂ ਵਿੱਚ ਆ ਕੇ ਕਿ ਤੁਹਾਨੂੰ 2 ਮਹੀਨਿਆਂ ਵਿੱਚ ਵੀਜ਼ਾ ਦੇ ਦੇਵਾਂਗੇ, ਸਾਰਾ ਕੁਝ ਆਪਣਾ ਵੇਚ ਬੈਠੇ ਨੇ, ਸਾਰੇ ਪੈਸੇ ਆ ਉਸ ਏਜੰਟ ਨੂੰ ਦੇ ਦਿੱਤੇ ਆ, ਪਰ ਵੀਜ਼ਾ ਨਹੀਂ ਆਇਆ ਤੇ ਹੁਣ ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਪਰਿਵਾਰ ਸਾਡੇ ਨਾਲ ਸਾਰਾ ਮੌਜੂਦ ਆ, ਪਿੰਡ ਵਾਸੀ ਨੇ, ਪੰਚਾਇਤ ਹੈ, ਸਰਪੰਚ ਨੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਆ, ਇਹ ਨੌਜਵਾਨ ਹੈ। ਬਾਈ, ਕੀ ਘਟਨਾ ਹੁੰਦੀ ਹੈ ਪੂਰੀ, ਕਿੱਥੋਂ ਦਾ ਵੀਜ਼ਾ ਕਰਦੇ ਹੋ ਅਪਲਾਈ, ਸਾਰੀ ਗੱਲਬਾਤ ਸ਼ੁਰੂਆਤ ਤੋਂ ਦੱਸੋ ਇੱਕ ਵਾਰ।
ਬਾਈ ਜੀ, UK ਦਾ ਵਰਕ ਪਰਮਿਟ ਵੀਜ਼ਾ ਅਪਲਾਈ ਕੀਤਾ ਸੀਗਾ ਜੀ ਖਰੜ।
ਹੂੰ
22 ਲੱਖ ਦੇ ਵਿੱਚ ਗੱਲ ਹੋਈ ਸੀ ਜੀ। ਉਹਨਾਂ ਨੇ ਇੱਕ ਵੀ ਮਹੀਨੇ ਦਾ ਟਾਈਮ ਦਿੱਤਾ ਸੀ ਸਾਨੂੰ, ਅਤੇ ਉਹਨਾਂ ਨੂੰ ਮੁੜ ਕੇ ਹੁਣ ਸਾਨੂੰ ਸਾਲ ਸਵਾ ਸਾਲ ਵਾਂਗੂ ਹੋ ਗਿਆ ਜੀ ਲਾਰੇ ਲਾਈ ਜਾਂਦਿਆਂ ਨੂੰ, ਕੋਈ ਵੀਜ਼ਾ ਨਹੀਂ ਦਿੱਤਾ।
ਹੂੰ ਹੂੰ
ਹੁਣ ਕਹਿੰਦੇ ਕੋਈ ਪੈਸਾ ਨਹੀਂ ਵਾਪਸ ਕਰਨਾ ਅਸੀਂ ਤੁਹਾਡਾ।
ਹੂੰ ਕਿੰਨਾ ਦਾ ਵੀਜ਼ਾ ਅਪਲਾਈ ਕੀਤਾ ਸੀਗਾ, ਕਿਵੇਂ ਉਹਨਾਂ ਨੂੰ ਮਿਲਦੇ ਹੋ ਜਾ ਕੇ, ਕਿੰਨਾਂ ਨੇ ਦੱਸ ਪਾਈ ਕਿ ਭਾਈ ਉੱਥੇ ਜਾਓ ਗੱਲਬਾਤ ਕਰੋ?
ਅਸੀਂ ਐਡ ਦੇਖੀ ਸੀਗੀ ਜੀ, ਕਹਿੰਦੇ ਵੀ ਏਜੰਟ ਚੰਗਾ ਜੀ, ਅਤੇ ਉੱਥੇ ਅਸੀਂ ਗਏ, ਚਲੇ ਗਏ।
ਹੂੰ
ਉਹ ਕਹਿੰਦੇ ਸਾਡਾ ਇੱਕ ਵੀ ਉੱਥੇ ਲੰਡਨ 'ਚ ਦਫ਼ਤਰ ਹੈ ਜੀ ਲੂਟਨ, ਉੱਥੇ ਅਸੀਂ ਪਤਾ ਕਰਵਾਇਆ ਜੀ ਕਿਸੇ ਤੋਂ।
ਜੀ। ਹੂੰ ਹੂੰ
ਉਹ ਚਲੇ ਗਏ ਉੱਥੇ, ਉਹਨਾਂ ਨੇ ਵੀ ਚੰਗਾ ਜਾਣੀ ਕਿ ਵਿਵਹਾਰ ਕੀਤਾ ਪਹਿਲਾਂ ਤਾਂ।
ਹੂੰ ਹੂੰ
ਜਦੋਂ ਪੈਸੇ ਲੈ ਲਏ ਉਹਨਾਂ ਨੇ ਵੀ ਉੱਧਰੋਂ ਵੀ ਰੂਡ ਬੋਲਣ ਲੱਗ ਗਏ ਅਤੇ ਇੱਧਰ ਸਾਨੂੰ ਇਹ ਵੀ ਰੂਡ ਬੋਲਣ ਲੱਗ ਗਏ ਜੀ।
ਹੂੰ ਹੂੰ ਕਿੰਨਾ ਦਾ ਵੀਜ਼ਾ ਸੀਗਾ, ਕਿਹੜਾ ਵੀਜ਼ਾ ਸੀ ਬਾਈ?
ਇਹ ਸਕਿਲਡ ਵੀਜ਼ਾ ਅਪਲਾਈ ਕੀਤਾ ਸੀਗਾ ਜੀ, ਪਰ ਉਹਨਾਂ ਨੇ ਸਾਨੂੰ ਟੈਂਪਰੇਰੀ ਵਰਕ ਵੀਜ਼ਾ ਦੇ ਰਹੇ ਸੀਗੇ ਜੀ।
ਜੀ।
ਪੈਸੇ ਸਾਡੇ ਤੋਂ ਸਕਿਲਡ ਵੀਜ਼ੇ ਦੇ ਲਏ ਆ ਜੀ, ਅਤੇ ਵੀਜ਼ਾ ਸਾਨੂੰ ਟੈਂਪਰੇਰੀ ਦੇ ਰਹੇ ਸੀਗੇ, ਜਿਹੜਾ ਜਾਣੀ ਕਿ ਬਿਲਕੁਲ ਫਰੀ ਹੁੰਦਾ, ਜਾਣੀ ਕਿ ਉਹ ਵੀਜ਼ਾ ਦੇ ਰਹੇ ਸੀਗੇ ਜੀ।
ਹੂੰ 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 ਤੁਹਾਡਾ ਵੀਜ਼ਾ ਸੀਗਾ?
ਨਹੀਂ, ਮੇਰੀ ਵਾਈਫ ਦਾ ਸੀਗਾ ਜੀ।
ਠੀਕ ਹੈ।
ਹਾਂਜੀ।
ਹਾਂ, ਕਿਉਂ ਲੱਗਿਆ ਕਿ ਬਾਈ ਇਹਨਾਂ ਨੂੰ ਮਤਲਬ ਵਿਦੇਸ਼ ਭੇਜਣਾ ਚਾਹੁੰਦੇ ਆ, ਜਾਂ ਕਿਉਂ ਲੱਗਿਆ ਕਿ ਭੇਜ ਦਈਏ ਵਿਦੇਸ਼?
ਬਸ ਜੀ ਗਰੀਬੀ ਕਰਕੇ ਜੀ ਸਾਰਾ ਕੁਛ ਕੀਤਾ ਸੀਗਾ ਜੀ, ਪਰ ਉਹ ਜਾਂਦੇ ਦਾ ਜ਼ਿੰਦਗੀ ਬਣਾਉਣ ਸੀ ਜੀ, ਸਾਰੀ ਉੱਜੜ ਹੀ ਗਈ।
ਹੂੰ ਹੂੰ ਕਿੰਨੇ ਪੈਸਿਆਂ ਵਿੱਚ ਗੱਲ ਹੋਈ ਸੀ ਉਹਨਾਂ ਦੇ ਨਾਲ?
22 ਲੱਖ 'ਚ ਹੋਈ ਸੀ ਜੀ ਇਕੱਲੇ ਉਹਨਾਂ ਨੇ, ਜਾਣੀ ਕਿ ਸਾਨੂੰ ਵੀਜ਼ਾ ਲੈ ਕੇ ਦੇਣਾ ਜੀ। ਜਿਹੜੀ ਏਜੰਸੀ ਫੀਸ ਆ ਉਹ ਕਹਿੰਦੇ ਤੁਹਾਨੂੰ ਅਲੱਗ ਭਰਨੀ ਪਊਗੀ।
ਹੂੰ ਅੱਛਾ, ਉਹ ਸਾਰਾ ਕੁਝ ਵੱਖਰਾ ਸੀ ਬਾਅਦ ਚ।
ਹਾਂਜੀ, 27-28 ਲੱਖ ਰੁਪਈਆ ਜਾਣੀ ਕਿ ਉਹਨਾਂ ਕੰਨੀ ਚਲਾ ਗਿਆ ਜੀ ਮੇਰਾ, ਅਤੇ ਬਾਕੀ ਜਿਹੜਾ ਵਿਆਜ ਪੈ ਰਿਹਾ ਮੈਨੂੰ ਉਹ ਵੱਖ ਪੈ ਰਿਹਾ ਜੀ।
ਜਿਹੜਾ ਮਤਲਬ ਇਹ ਵੱਡੀ ਰਕਮ ਆ, ਤੁਸੀਂ ਗੱਲ ਕੀਤੀ ਕਿ ਗਰੀਬੀ ਦੇ ਕਾਰਨ ਬਾਹਰ ਭੇਜਣਾ ਸੀ, ਇੰਨੀ ਰਕਮ ਕਿਵੇਂ ਇਕੱਠੀ ਕੀਤੀ ਬਈ? 17-18 ਲੱਖ, ਫਿਰ 22 ਲੱਖ, 26 ਲੱਖ ਬਹੁਤ ਹੁੰਦਾ ਇਹ।
ਹਾਂਜੀ, ਉਹ ਪਹਿਲਾਂ ਮੈਂ ਗੁਜਰਾਤ ਗਿਆ ਸੀਗਾ ਜੀ, ਕੁਛ ਤਾਂ ਮੈਂ ਉੱਥੋਂ ਇਕੱਠੇ ਕਰਕੇ ਲਿਆਇਆ ਸੀਗਾ ਜੀ, ਜਾਣੀ ਕਿ 3-4 ਸਾਲ ਲਾ ਕੇ ਆਇਆ ਜੀ।
ਹੂੰ ਅੱਛਾ।
ਬਾਕੀ ਮੈਂ ਇੱਥੇ RO system ਚਲਾ ਲਿਆ ਸੀਗਾ ਜੀ ਆਪਦਾ, ਉਹਦੇ 'ਚ ਮੈਨੂੰ ਵਧੀਆ ਰੁਪਈਏ ਜਾਣੀ ਕਿ ਬਚੇ ਸੀ ਉਹ, ਅਤੇ ਕੁਛ ਮੇਰਾ ਫਰੈਂਡ ਆ ਜੀ UK ਆ ਜੀ, ਉਹਨਾਂ ਨੇ ਮਦਦ ਕੀਤੀ ਸੀਗੀ ਜੀ।
ਹੂੰ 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 ਮਤਲਬ ਲੈ ਦੇ ਕੇ ਧਾਰੇ ਤੁਹਾਡੇ ਫੜ ਕੇ ਇੱਦਾਂ ਕੀਤਾ।
ਹਾਂਜੀ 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 ਹਾਂਜੀ।
ਹੂੰ ਉਹ ਫਿਰ ਸਾਰਾ ਜਿਹੜਾ ਤੁਸੀਂ RO system ਸੀਗਾ ਉਹ ਵੇਚ ਦਿੱਤਾ?
ਅਤੇ ਉਹ ਸੇਲ ਕਰਤਾ ਜੀ ਸਾਰਾ RO system ਜੀ।
ਹੂੰ
ਹਾਂਜੀ, ਘਰ ਵੀ ਮੇਰਾ ਵੇਚਿਆ ਵੀ ਜਾਣੀ ਕਿ ਜੀ, ਬਸ ਜੇ ਪੈਸੇ ਨਾ ਦੇਵਾਂਗੇ ਜੀ ਅਗਲਾ ਉਠਾਊਗਾ ਜੀ ਹੁਣ 4 ਦਿਨਾਂ ਨੂੰ ਵੀ।
ਹੂੰ ਮਤਲਬ ਆਹ ਘਰ ਜਿੱਥੇ ਆਪਾਂ ਖੜ੍ਹੇ ਹਾਂ ਇਹ ਵੀ ਵਿਕਿਆ ਹੋਇਆ ਇੱਕ, ਪੈਸੇ ਲਏ ਹੋਏ ਆ ਇਹਦੇ ਤੇ।
ਹਾਂਜੀ ਹਾਂਜੀ ਹਾਂਜੀ। ਇਹ ਆ ਬਾਈ ਕੋਲੋਂ ਲਏ ਵੇ ਜੀ ਪੈਸੇ, ਵੀਰੂ ਕੋਲੋਂ।
ਠੀਕ ਹੈ। ਕਿੰਨੇ ਪੈਸੇ 'ਚ ਘਰ ਦਿੱਤਾ ਹੋਇਆ ਬਾਈ ਤੁਸੀਂ?
ਹਾਂਜੀ, ਇਹ 3.5 ਲੱਖ 'ਚ ਜੀ।
3.5 ਲੱਖ 'ਚ ਘਰ ਦਿੱਤਾ ਹੋਇਆ।
ਹਾਂਜੀ।
ਠੀਕ ਹੈ। ਬਾਕੀ RO ਕਿੰਨੇ ਦਾ ਵੇਚਿਆ ਤੁਸੀਂ?
RO ਮੈਂ 1.80 ਦਾ ਵੇਚਿਆ ਸੀਗਾ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਮਤਲਬ ਜਿੰਨਾ ਕੁ ਸੀਗਾ ਤੁਹਾਡੇ ਕੋਲੇ ਇਕੱਠਾ ਕੀਤਾ ਅਗਲਾ ਪਿਛਲਾ ਸਾਰਾ ਲਾਤਾ ਉਹ।
15 ਬੱਕਰੀਆਂ ਸੀਗੀਆਂ ਜੀ, ਉਹ ਵੀ ਬਸ ਮੈਂ ਵੇਚਤੀਆਂ ਜੀ ਇਸ ਚੱਕਰ 'ਚ ਜੀ।
ਹੂੰ ਹੂੰ ਹੋਰ ਬਈ ਕੀ ਕੁਝ ਵੇਚਣਾ ਪਿਆ?
ਮੈਂ ਲਾਸਟ ਟਾਈਮ ਮੈਂ ਫੋਨ ਸੀਗਾ ਘਰ ਵਾਲੀ ਦਾ, ਉਹ ਵੀ ਐਮਬੈਂਸੀ ਫੀਸ ਭਰਤੀ ਜੀ ਵੇਚ ਕੇ।
ਹੂੰ। ਅੱਛਾ ਵੀ ਕਾਰਨ ਕੀ ਆ, ਵੀਜ਼ਾ ਆਇਆ ਕਿਉਂ ਨਹੀਂ? ਤੁਹਾਨੂੰ ਦੱਸਿਆ ਕੋਈ ਗੱਲਬਾਤ ਤੁਹਾਡੀ ਹੋਈ ਏਜੰਟ ਦੇ ਨਾਲ ਕਿ ਕਿਉਂ ਰਿਫਿਊਜ਼ਲ ਆਉਂਦੀ ਹੈ ਜਾਂ ਕਿਉਂ ਵੀਜ਼ਾ ਨਹੀਂ ਮਿਲ ਰਿਹਾ?
ਹਾਂਜੀ, ਉਹਨਾਂ ਨੇ ਤਾਂ ਕੁਛ ਨਹੀਂ ਦੱਸਿਆ ਜੀ, ਕਹਿੰਦੇ ਕੋਈ ਪੇਪਰ ਮਿਸਟੇਕ ਨਾਲ ਦੱਸਿਆ ਸੀ, ਪਰ ਸਾਨੂੰ ਜਿੱਥੋਂ ਤੱਕ ਮੇਲ 'ਚ ਪਤਾ ਲੱਗਿਆ ਜੀ, ਉਹ ਸਕਿਲਡ ਵੀਜ਼ੇ ਦੀ ਫੀਸ ਭਰਤੀ ਜੀ।
ਹੂੰ
ਵੀਜ਼ਾ ਸਾਡਾ ਚੈਰਿਟੀ ਦੇ ਰਹੇ ਸੀਗੇ, ਚੈਰਿਟੀ ਵੀਜ਼ੇ ਕਰਕੇ ਸਾਡੀ ਰਿਫਿਊਜ਼ਲ ਆਈ ਜੀ, ਅਤੇ ਉਹਨਾਂ ਨੇ ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਰਿਫਿਊਜ਼ਲ ਆਈ ਆ ਉਹਦੀ।
ਹੂੰ ਹੂੰ।
ਆਹ ਰਿਫਿਊਜ਼ਲ ਦਾ ਵੀ ਨਹੀਂ ਸਾਨੂੰ ਦੱਸਿਆ, ਆਹ ਦੂਰੀ ਯਾਰ ਸਾਥੋਂ ਫੀਸ ਐਵੇਂ ਦੁਬਾਰਾ ਭਰਾ ਤੀ।
ਠੀਕ ਹੈ, ਵੀ ਰਿਫਿਊਜ਼ਲ ਪਹਿਲਾਂ ਆ ਚੁੱਕੀ ਸੀ ਇੱਕ ਵਾਰ।
ਆ ਚੁੱਕੀ ਸੀਗੀ ਜੀ, ਉਹਨਾਂ ਨੂੰ ਪਤਾ ਸੀ ਵੀ ਇਸ ਟਾਈਮ ਵੀਜ਼ਾ ਨਹੀਂ ਆਉਣਾ, ਫਿਰ ਵੀ ਸਾਡੇ ਪੈਸੇ ਬਰਬਾਦ ਕਰਵਾਏ ਉਹਨਾਂ ਨੇ ਜੀ।
ਹੂੰ ਹੂੰ। ਅੱਛਾ, ਦੁਬਾਰਾ ਹੋਰ ਪੈਸੇ ਭਰਵਾਤੇ? ਦੁਬਾਰਾ ਕਿੰਨੇ ਭਰਵਾਏ ਗਏ ਪੈਸੇ?
ਹਾਂਜੀ ਹਾਂਜੀ, 2,37,000 ਦੇ ਕਰੀਬ ਆ ਜੀ।
ਠੀਕ ਹੈ, ਉਹ ਫੇਰ ਭਰਾਤੇ ਤੁਸੀਂ।
ਹਾਂਜੀ ਹਾਂਜੀ।
ਹੂੰ। ਤੇ ਫਿਰ ਉਹ ਤੁਹਾਡੀ ਪਹਿਲਾਂ ਇਹ ਗੱਲ ਹੋਈ ਸੀਗੀ ਵੀ ਜਿਹੜੇ ਪੈਸੇ ਆ ਉਹ ਪਹਿਲਾਂ ਦੇਣੇ ਆ ਵੀਜ਼ੇ ਤੋਂ ਜਾਂ ਬਾਅਦ ਚ ਦੇਣੇ ਆ, ਕੀ ਗੱਲ ਹੋਈ ਸੀ ਉਹਨਾਂ ਦੇ ਨਾਲ?
ਉਹ ਕਹਿੰਦੇ ਜੀ ਵੀ ਜਿਹੜਾ ਕੌਸ ਜਦੋਂ ਆ ਗਈ ਤੁਹਾਡੀ, ਤੁਹਾਨੂੰ ਪੈਸੇ ਉਹਦੇ ਹੀ ਦੇਣੇ ਪੈਣਗੇ।
ਹੂੰ ਹੂੰ
ਕੌਸ ਕਹਿੰਦੇ ਤੁਹਾਡਾ ਅੱਧਾ ਵੀਜ਼ਾ ਜੀ,
ਹੂੰ।
ਅਤੇ ਵੀਜ਼ਾ ਤਾਂ ਕੋਈ ਆਇਆ ਨਹੀਂ ਗਾ ਜੀ, ਸਾਥੋਂ ਪੈਸੇ ਪਹਿਲਾਂ ਹੀ ਲੈ ਲਏ। ਹੁਣ ਤਾਂ ਬਸ ਜੀ ਲਾਰੇ ਹੀ ਲਾਈ ਜਾਂਦੇ ਆ।
ਮਤਲਬ ਜਿਵੇਂ ਏਜੰਟ ਕਹਿੰਦੇ ਹੁੰਦੇ ਆ ਕਿ ਗਰੰਟੀ ਦਿੰਨੇ ਆ ਜਾਂ ਵੀਜ਼ਾ ਆਊਗਾ, ਇਦਾਂ ਦੀਆਂ ਗੱਲਾਂ ਪਹਿਲਾਂ ਤੁਹਾਡੇ ਨਾਲ ਕੀਤੀਆਂ ਗਈਆਂ ਸੀਗੀਆਂ ਉਦੋਂ?
ਹਾਂਜੀ ਹਾਂਜੀ ਹਾਂਜੀ, 200% ਕਿਹਾ ਸੀਗਾ ਜੀ ਉਹਨਾਂ ਨੇ, ਕਹਿੰਦੇ 200% ਤੁਹਾਡਾ ਵੀਜ਼ਾ ਕਢਾ ਕੇ ਦੇਵਾਂਗੇ ਇੱਕ ਮਹੀਨੇ ਦੇ ਅੰਦਰ ਜੀ।
ਹੂੰ ਹੂੰ। ਹਾਂ, ਮਹੀਨੇ ਦੇ ਅੰਦਰ।
ਹਾਂਜੀ,
ਹੂੰ। ਤੇ ਕਿੰਨਾ ਸਮਾਂ ਤੁਹਾਨੂੰ ਮਤਲਬ ਤੁਰੀ ਫਿਰਿਆ?
ਬਸ ਸਾਲ ਹੋ ਗਏ, ਸਾਲ ਤੋਂ ਉੱਤੇ ਚੱਲ ਰਿਹਾ ਜੀ।
ਹੂੰ ਹੂੰ।
ਹਾਂਜੀ, ਪੰਜ ਛੇ, ਹੁਣ 2-3 ਵਾਰੀ ਮੈਂ ਗੱਡੀਆਂ ਲੈ ਕੇ ਗਿਆ ਜੀ ਉੱਥੇ।
ਅੱਛਾ, ਮੈਂ ਹਾਂ।
ਹੁਣ ਆਏ 15 ਦਿਨਾਂ ਤੋਂ ਮੈਨੂੰ ਪੈ ਰਿਹਾ ਜੀ 6-7 ਹਜ਼ਾਰ ਦਾ ਖਰਚਾ ਜੀ, ਗੱਲ ਨਹੀਂ ਸੁਣ ਰਹੇ ਹੁਣ ਜੀ।
ਹੂੰ ਹੂੰ।
ਹੁਣ ਕੱਲ੍ਹ SSP ਦਫ਼ਤਰ ਮੋਹਾਲੀ 'ਚ ਦਿੱਤੀ ਆ ਜੀ ਅਰਜੀ, ਵੇਖੋ ਹੁਣ ਪ੍ਰਸ਼ਾਸਨ ਕੀ ਕਰਦਾ ਜੀ।
ਕੀ ਕਹਿੰਦੇ ਜਦੋਂ ਜਾਂਦੇ ਹੋ ਤੁਸੀਂ, ਕੀ ਕਹਿੰਦੇ ਉਹਨਾਂ ਨੂੰ ਕਿ ਸਾਡੇ ਪੈਸੇ ਦਿਓ ਜਾਂ ਵੀਜ਼ਾ ਦਿਓ ਜਾਂ ਕੀ, ਫਿਰ ਅੱਗੋਂ ਕੀ ਜਵਾਬ ਹੁੰਦਾ ਉਹਨਾਂ ਦਾ?
ਅਸੀਂ ਗਏ ਸੀਗੇ ਜੀ, ਉਹਨਾਂ ਨੇ ਕਿਹਾ ਵੀ ਤੁਹਾਡੇ ਕਰਕੇ ਰਿਫਿਊਜ਼ਲ ਆ ਗਈ, ਕਹਿੰਦੇ interview ਕਰਕੇ ਜੀ।
ਹੂੰ ਹੂੰ
ਸਾਨੂੰ ਹੁਣ ਇਹ ਤਾਂ ਦੱਸਿਆ ਨਹੀਂ ਸੀਗਾ ਵੀ ਪਹਿਲਾਂ ਤੁਹਾਡੀ ਰਿਫਿਊਜ਼ਲ ਆਈ ਵੀ ਆ।
ਹੂੰ
ਉਹ interview ਦਾ ਤਾਂ ਹੁਣ ਉਹਨਾਂ ਨੇ ਬਹਾਨਾ ਬਣਾ ਲਿਆ ਜੀ ਵੀ ਰਿਫਿਊਜ਼ਲ ਤੁਹਾਡੇ ਕਰਕੇ ਆਈ ਆ।
ਹੂੰ ਹੂੰ।
ਹੁਣ ਇਹਨਾਂ ਨੇ ਇਹੀ ਕਿਹਾ ਜੀ ਵੀ ਅਸੀਂ ਨਾ ਤਾਂ ਪੈਸੇ ਦੇਗੇ ਅਤੇ ਨਾ ਹੀ ਤੁਹਾਡਾ ਵੀਜ਼ਾ ਕਢਾ ਕੇ ਦੇਗੇ।
ਅੱਛਾ, ਜਵਾਬ ਦੇ ਦਿੱਤਾ ਉਹਨਾਂ ਨੇ।
ਜਵਾਬ ਦੇ ਤਾ ਜੀ।
ਹੂੰ। ਉਹ ਜਿਹੜੇ ਪੈਸੇ ਸੀਗੇ 22-23 ਲੱਖ ਰੁਪਇਆ ਰਕਮ ਆ, ਉਹ ਸੀ ਕਿੱਥੇ? ਮਤਲਬ ਉਹ ਏਜੰਟਾਂ ਨੇ ਲਈ ਹੈ ਜਾਂ ਉਹ ਅੱਗੇ ਭਰੇ ਆ ਪੈਸੇ, ਕਿੰਨੇ ਭਰੇ ਆ, ਕੋਈ ਪਤਾ ਲੱਗਿਆ ਉਹਦੇ ਬਾਰੇ ਤੁਹਾਨੂੰ?
ਅਸੀਂ ਏਜੰਟਾਂ ਨੂੰ ਦਿੱਤੇ ਆ ਜੀ, ਉਹ ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਅੱਗੇ ਕਿੰਨੇ ਦਿੱਤੇ ਆ, ਕਿੰਨੇ ਨਹੀਂ ਦਿੱਤੇ ਜੀ।
ਹੂੰ ਹੂੰ ਹੂੰ।
ਅਸੀਂ ਏਜੰਟਾਂ ਨੂੰ ਦਿੱਤੇ ਆ ਜੀ ਕੇਰਾਂ।
ਕਿਤੋਂ ਹੋਰ ਪਤਾ ਕੀਤਾ ਇਹ ਵੀਜ਼ੇ ਬਾਰੇ ਕਿ ਕਿੰਨਾ ਖਰਚਾ ਆਉਂਦਾ ਇਹਦੇ ਤੇ?
ਹਾਂਜੀ, ਇਹ ਕੀਤਾ ਸੀਗਾ ਜੀ, ਕਹਿੰਦੇ ਜਿਹੜੇ ਚੈਰਿਟੀ ਵੀਜ਼ੇ ਦੀ ਕੋਸ ਆ ਉਹ ਫ੍ਰੀ ਵਾਂਗੂ ਹੀ ਮਿਲ ਜਾਂਦੀ ਹੈ ਵੀ ਸਾਰਾ ਟੋਟਲ ਮਿਲਾ ਕੇ 7-8 ਲੱਖ 'ਚ ਜਾ ਵੜਦਾ ਬੰਦੇ ਜੀ, ਦੋ ਜਣੇ ਜਾ ਬੰਦੇ।
ਹੂੰ। ਜੇ ਜਾਣਾ ਹੋਵੇ ਤਾਂ।
ਹਾਂਜੀ
ਪਰ ਇਹ ਤਾਂ ਬਿਨਾਂ ਗਏ ਤੁਹਾਡੇ ਤੋਂ 22 ਲੱਖ ਲੈ ਲਿਆ ਪਹਿਲਾਂ।
ਹਾਂਜੀ ਹਾਂਜੀ ਹਾਂਜੀ।
ਹੂੰ। ਮਤਲਬ ਤੁਹਾਨੂੰ ਕੀ ਲੱਗਦਾ ਫਿਰ ਉਹ ਪੈਸੇ ਅੱਗੇ ਭਰੇ ਆ ਜਾਂ ਜਿਹੜਾ 22 ਲੱਖ ਰੁਪਈਆ ਵਾਕਈ ਦੇ ਵਿੱਚ ਇੰਨੀ ਰਕਮ ਲੱਗੀ ਉਹਨਾਂ ਦੀ ਕਿਤੇ?
ਨਹੀਂ, ਬਾਕੀ ਏਜੰਟਾਂ ਤੋਂ ਪਤਾ ਕੀਤਾ ਜੀ, ਉਹ ਕਹਿੰਦੇ ਰਿਫੰਡ ਹੋ ਜਾਂਦੇ ਆ ਸਾਰੇ ਪੈਸੇ ਜੀ ਜੇ ਵੀਜ਼ਾ ਨਹੀਂ ਆਉਂਦਾ ਤਾਂ।
ਹੂੰ ਹੂੰ
ਪਰ ਇਹ ਹੁਣ ਇਹਨਾਂ ਦੇ ਕੋਲ ਹੀ ਹੈ ਜੀ, ਹੁਣ ਕਮਿਊਨਿਟੀ ਤਾਂ ਉਹਨਾਂ ਦੀ ਸਾਰੀ ਸੇਮ ਹੀ ਚੱਲਦੀ ਆ ਜੀ, ਵੀ ਉਹਨਾਂ ਨੂੰ ਪੈਸੇ ਵਾਪਸ ਕਰਤੇ ਜੀ ਜੇ ਇਹਨਾਂ ਨੇ ਅਗਾਂਹ ਭਰੇ ਵੀ ਹੋਏ ਤਾਂ, ਇਹਨਾਂ ਕੋਲ ਹੀ ਆ ਜੀ ਸਾਰੇ ਪੈਸੇ।
ਹੂੰ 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 ਹੂੰ। ਉਹਨਾਂ ਨੇ ਜਵਾਬ ਦੇ ਦਿੱਤਾ ਕਿ ਅਸੀਂ ਨਹੀਂ ਦੇਣੇ।
ਜਵਾਬ ਦੇ ਤਾ ਜੀ, ਹੁਣ ਕਹਿੰਦੇ ਅਸੀਂ ਕੁਛ ਨਹੀਂ ਕਹਿੰਦੇ ਕਰ ਸਕਦੇ।
ਹੂੰ।
ਕਿਉਂ ਲੱਗਿਆ ਤੁਹਾਨੂੰ ਕਿ ਜੀ ਮਤਲਬ ਵਿਦੇਸ਼ ਜਾਣਾ ਚਾਹੁੰਦੇ ਆ, ਜਾਂ ਕਿਉਂ ਪਰਿਵਾਰ ਦੀ ਸਹਿਮਤੀ ਸੀ ਜਾਂ ਤੁਸੀਂ ਖੁਦ ਚਾਹੁੰਦੇ ਸੀ ਵਿਦੇਸ਼ ਜਾਣਾ?
ਵੀਰੇ, ਮੈਂ ਆਪ ਵੀ ਥੋੜ੍ਹੇ ਜਿਹੇ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ। ਮੇਰੇ ਆਪ ਦੇ ਮਤਲਬ ਜਿਹੜੇ ਫਾਦਰ ਸਾਹਿਬ ਉਹ ਪੇਂਟਰ ਦਾ ਕੰਮ ਕਰਦੇ ਆ ਅਤੇ ਅਸੀਂ 6 ਭੈਣਾਂ, ਠੀਕ ਹੈ, ਮੈਂ ਸਾਰਿਆਂ ਤੋਂ ਵੱਡੀ ਹਾਂ। ਮੈਂ ਉਹਨਾਂ ਦਾ ਕਰਕੇ ਮਤਲਬ ਕਿ ਮੈਨੂੰ ਐਵੇਂ ਸੀ ਚਲੋ ਬਾਹਰ ਚਲੇ ਗਏ ਹੈ ਨਾ, ਦੂਜਿਆਂ ਦੀ ਵੀ ਲਾਈਫ ਸੈੱਟ ਹੋ ਜੂਗੀ।
ਹੂੰ
ਅਤੇ ਪਰ ਥੋੜ੍ਹਾ ਜਿਹਾ ਮੈਨੂੰ ਐਂ ਸੀ ਵੀ ਚਲੋ ਇਹ ਵੀ ਮੇਰੇ ਵਰਗੇ ਹੀ ਆ ਹੈ ਨਾ, ਇਹ ਵੀ ਥੋੜ੍ਹਾ ਜਿਹਾ ਗਰੀਬ ਪਰਿਵਾਰ ਤੋਂ, ਚਲੋ ਦੋਨੇ ਰਲ ਕੇ ਜੇ ਸੈੱਟ ਹੋ ਗਏ ਤਾਂ ਵਧੀਆ, ਦੋਨੇ ਪਰਿਵਾਰਾਂ ਨੂੰ ਸੈੱਟ ਕਰ ਦਾਂਗੇ।
ਹੂੰ ਹੂੰ
ਬਸ ਐਵੇਂ ਸੀਗਾ ਵੀ ਉਦੋਂ ਬਾਹਰ ਜਾਣ ਦੇ ਚੱਕਰ 'ਚ ਹੀ ਵਿਆਹ ਕਰਵਾ ਲਿਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਸਿਸਟਮ ਇਹ 'ਚ ਕਿੰਨਾ ਹੈਗਾ ਵੀ ਫੈਮਿਲੀ ਇੱਧਰੋਂ ਮੁੰਡੇ ਵਾਲੀ ਫੈਮਿਲੀ ਪੈਸੇ ਲਾ ਦਿੰਦੀ ਹੈ ਨਾ, ਵੀ ਕੁੜੀ ਦੇ ਜੇ ਬੈਂਡ ਆਏ ਹੋਣ ਤਾਂ।
ਹੂੰ ਹੂੰ ਜੀ।
ਸਾਨੂੰ ਵੀ ਐਂ ਸੀਗਾ ਵੀ ਇਸੇ ਸਿਸਟਮ 'ਚ ਹੀ ਚਲੋ ਸਾਡਾ ਵੀ ਸੈੱਟ ਹੋ ਜਾਊਗਾ ਸਾਰਾ ਕੁਛ।
ਹੂੰ ਤੁਹਾਡੇ ਮਤਲਬ ਬੈਂਡ ਵਗੈਰਾ ਆਏ ਹੋਏ ਸੀ ਕਿ?
ਹਾਂਜੀ, ਮੇਰੇ ਆਇਲਸ PTE ਕੀਤੀ ਹੋਈ ਹੈ ਜੀ, ਮੇਰੇ ਉਹਦੇ ਵਿੱਚੋਂ 62 ਸਕੋਰ ਆਏ ਹੋਏ ਸੀਗੇ।
ਅੱਛਾ। ਹੂੰ ਤੇ ਉਹਦੇ ਬੇਸ 'ਤੇ ਲੱਗਿਆ ਸੀਗਾ ਵੀਜ਼ਾ ਕਿ ਤੁਹਾਡਾ ਵੈਸੇ ਹੋਰ ਲੱਗਿਆ?
ਹਾਂਜੀ, ਉਹਦੇ ਬੇਸ 'ਤੇ ਨਾ ਦੁਬਾਰਾ ਬਾਅਦ ਵਿੱਚ ਉਹ ਕਹਿੰਦੇ ਵੀ ਵਰਕ ਪਰਮਿਟ ਵਾਸਤੇ ਅਲੱਗ ਪੇਪਰ ਦੇਣਾ ਪੈਂਦਾ ਇੱਕ UKVI ਦਾ ਹੁੰਦਾ ਉਹ।
ਹੂੰ ਹੂੰ
ਫਿਰ ਮੈਂ ਉਹ ਵੀ ਦਿੱਤਾ ਸੀਗਾ, ਉਹਦੇ ਵਿੱਚੋਂ ਵੀ ਮੇਰੇ ਵਧੀਆ ਸਕੋਰ ਆ ਗਏ ਸੀਗੇ ਜੀ।
ਹੂੰ ਅੱਛਾ, ਉਦੋਂ ਉਹਨਾਂ ਨੇ ਲਈ ਸੀ ਗਰੰਟੀ ਵਗੈਰਾ ਕਿ ਵੀਜ਼ਾ ਆਊਗਾ ਹੀ ਤੁਹਾਡਾ, ਸਾਰੀ ਪ੍ਰੋਫਾਈਲ ਦੇਖ ਕੇ ਸਾਰਾ ਕੁਝ?
ਹਾਂਜੀ, ਉਹਨਾਂ ਨੇ 200% ਸ਼ੋਰਟੀ ਲਈ ਸੀਗੀ। ਉੱਤੋਂ ਸਾਡੇ ਨਾਲ ਇੱਕ ਐਗਰੀਮੈਂਟ ਵੀ ਕੀਤਾ ਸੀ ਉਹਨਾਂ ਨੇ ਜਦੋਂ ਅਸੀਂ ਪੇਮੈਂਟ ਕੀਤੀ ਸੀ ਉਹਨਾਂ ਨੂੰ।
ਹੂੰ
ਕਹਿੰਦੇ ਵੀ ਤੁਹਾਡਾ ਮਤਲਬ ਵੀਜ਼ਾ ਹੀ ਆ ਜਾਊਗਾ ਜਦੋਂ ਵੀ, ਤੁਹਾਡਾ ਕੰਮ ਹੀ ਕਰਵਾ ਕੇ ਦੇਵਾਂਗੇ ਅਸੀਂ, ਵੀ ਨਾ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਹੂੰ
ਸ਼ੋਰਟੀ ਤਾਂ ਉਹਨਾਂ ਨੇ ਵੈਸੇ ਲਾਸਟ ਟਾਈਮ ਵੀ ਲਈ ਸੀਗੀ ਸਾਡੇ ਤੋਂ, ਪਰ ਉਸ ਟਾਈਮ ਉਹਨਾਂ ਨੂੰ ਖੁਦ ਨੂੰ ਸ਼ੋਰਟੀ ਹੈ ਨਹੀਂ ਸੀ, ਬਸ ਉਹਨਾਂ ਨੇ ਸਾਡਾ ਮਨ ਰੱਖਣ ਵਾਸਤੇ ਕਹਿ ਤਾ ਸਿਰਫ, ਪਰ ਉਹਨਾਂ ਨੂੰ ਪਤਾ ਸੀਗਾ ਵੀ ਇਸ ਟਾਈਮ ਵੀਜ਼ਾ ਨਹੀਂ ਆਊਗਾ।
ਤੁਸੀਂ ਉੱਥੋਂ ਬਈ ਪਤਾ ਕੀਤਾ ਹੋਣਾ ਕਿ ਹੋਰਾਂ ਦੇ ਨਾਲ ਵੀ ਇਸ ਤਰ੍ਹਾਂ ਦੀ ਘਟਨਾ ਵਾਪਰੀ ਉਸੇ ਏਜੰਟ ਦੇ ਵੱਲੋਂ ਜਾਂ ਉੱਥੇ ਵੱਲੋਂ, ਕਿ ਹੋਰਾਂ ਨੂੰ ਕਿਹਾ ਹੋਵੇ ਵੀਜ਼ਾ ਆਊ, ਉਹਨਾਂ ਦਾ ਵੀ ਇਹੀ ਹਾਲ ਹੋਇਆ ਹੋਵੇ?
ਨਹੀਂ ਜੀ, ਉੱਥੇ ਇਹਨਾਂ ਦਾ ਨਾ ਫਾਈਨਾਂਸ ਦਾ ਕੰਮ ਆ ਜੀ, ਨਾਲ ਇਹ ਪਾਰਟ ਕੰਮ ਕਰਦੇ ਜੀ, ਇੱਕ ਸਾਈਡ ਕੰਮ।
ਠੀਕ ਹੈ। ਹੂੰ
ਅਤੇ ਊਂ ਤਾਂ ਕਹਿੰਦੇ ਬੰਦੇ ਸਹੀ ਹੈ ਜੀ ਇਹਨਾਂ ਦੇ ਭਾਣਜਾ ਉੱਥੇ, ਪਰ ਸਾਡੇ ਨਾਲ ਪਤਾ ਨਹੀਂ ਕਿਉਂ ਠੱਗੀ ਮਾਰੀ ਉਹਨਾਂ ਨੇ ਜੀ।
ਹੂੰ ਹੂੰ ਬਿਲਕੁਲ। ਮਾਤਾ, ਕੀ ਉਮੀਦ ਸੀ ਜਦੋਂ ਸੋਚਿਆ ਸੀ ਕਿ ਬਾਹਰ ਭੇਜਾਂਗੇ ਹਾਲਾਤ ਸੁਧਰਨਗੇ, ਪਰ ਜਿਹੜਾ ਕੁਝ ਵਾਪਰਿਆ, ਕੀ ਹਾਲਾਤ ਕੀ ਆ ਹੁਣ ਘਰ ਦੇ ਤੁਹਾਡੇ?
ਹਾਲਾਤ ਤਾਂ ਅਸੀਂ ਜਮਾਂ ਸੜਕ 'ਤੇ ਆਏ ਪਏ ਹਾਂ ਪੁੱਤ ਹੁਣ।
ਹੂੰ
ਤੇ ਤੈਨੂੰ ਸੜਕ 'ਤੇ ਆਏ ਪਏ ਹਾਂ। ਤੇ ਤੈਨੂੰ ਗਰੀਬੀ ਕਰਕੇ ਹੁਣ ਅਸੀਂ ਰੋਟੀ ਕਿੱਥੋਂ ਖਾਈਏ, ਜਿਹੜਾ ਪੈਸਾ ਧੇਲਾ ਸਾਰਾ ਭਰਤਾ ਸੀ।
ਹੂੰ
ਤੇ ਤੈਨੂੰ ਹੁਣ ਤਾਂ ਸਾਡੀ ਬਰਬਾਦੀ ਹੈਗੀ, ਮੌਤ ਹੈ ਸਾਡੀ ਸਰਾਣੀ। ਤੇ ਤੈਨੂੰ ਉਹਨਾਂ ਨੂੰ ਐ ਬਸ ਕਹਿਣਾ ਚਾਹੁੰਦੇ ਆਂਗੇ ਵੀ ਸਾਡੇ ਪੈਸੇ ਹੀ ਮੋੜ ਦੇਣ, ਅਸੀਂ ਤਾਂ ਜਾਂਦੇ ਹੀ ਨਹੀਂ ਕਿਤੇ ਵੀ।
ਹੂੰ
ਤੇ ਤੈਨੂੰ ਮੈਂ ਨਹੀਂ ਘੱਲਦੀ ਹੁਣ ਕਿਤੇ ਵੀ, ਪੈਸਾ ਪੁੱਠਾ ਆ ਜੇ ਸਾਡਾ ਤਾਂ।
ਹੂੰ ਮੋੜਦੇ ਗੱਲਬਾਤ ਹੋਈ ਏਜੰਟ ਨਾਲ, ਕੁਝ ਆਖਿਆ ਉਹਨਾਂ ਨੇ ਕਿ ਮੋੜਾਂਗੇ ਜਾਂ ਨਹੀਂ?
ਨਾ, ਮੈਂ ਤਾਂ ਅਨਪੜ੍ਹ ਆ, ਮੈਨੂੰ ਤਾਂ ਚੱਜ ਨਹੀਂ ਪੁੱਤ ਇੰਨਾ।
ਹੂੰ ਹੂੰ ਹੂੰ
ਤੇ ਤੈਨੂੰ ਮੈਨੂੰ ਤਾਂ ਨਹੀਂ ਚੱਜ ਇੰਨਾ। ਤੇ ਤੈਨੂੰ ਇਹਨਾਂ ਨੂੰ ਪਤਾ ਹੈਗਾ ਵੀ ਹੁਣ ਮੈਨੂੰ ਜੇ ਚੱਜ ਹੁੰਦਾ ਤਾਂ ਫਿਰ ਇੰਨੇ ਭਰਨ ਵੀ ਨਹੀਂ ਦਿੰਦੇ ਸੀਗੇ।
ਹੂੰ ਹੂੰ ਸਾਰਾ ਕੁਝ ਮਤਲਬ ਜਿੰਨਾ ਕੁਝ ਸੀਗਾ ਵੇਚ ਵੱਟ ਕੇ ਦੇਤਾ ਉਹਨਾਂ ਨੇ।
ਜਮਾਂ ਵੇਚ ਤਾਂ ਮੈਂ ਖੁਦ ਬੱਕਰੀਆਂ ਚਾਰੀਆਂ, ਸਾਰੇ ਨਗਰ ਨੂੰ ਪਤਾ ਹੈਗਾ ਵੀ ਕਿੰਨਾ ਪੈਸਾ ਖਰਾਬ ਕੀਤਾ ਸੀ।
ਹੂੰ
ਤੇ ਤੈਨੂੰ ਬਹੁਤ ਮੈਂ ਤੰਗ ਹੋ ਕੇ ਮੈਂ ਤਾਂ ਗਠੀਏ ਦੀ ਮਰੀਜ਼ ਬਣ ਗਈ ਸੀਗਾ।
ਹੂੰ ਸਾਰੀ ਉਮਰ ਦੀ ਮਿਹਨਤ ਮਤਲਬ ਇੱਕ ਸਕਿੰਟ 'ਚ ਲੈ ਗਏ ਬਾਈ।
ਜਮਾਂ ਸਾਰੀ ਸਕਿੰਟਾਂ 'ਚ ਹੀ ਗਈ ਸਾਰੀ, ਤੇ ਤੈਨੂੰ ਸਾਰੀ ਗਈ।
ਮੈਂ ਤੈਨੂੰ ਬਹੁਤ ਔਖੇ ਹੋਏ ਪਏ ਆ ਹੁਣ ਘਰੋਂ। ਹੁਣ ਐਂ ਦੱਸੋ ਵੀ ਅੱਗੋਂ ਹੁਣ ਅੱਜ ਦੀ ਸਮੇਂ 'ਚ ਨਾ ਸਾਥੋਂ ਗਿੱਠ ਥਾਂ ਬਣਨੀ ਹੈਗੀ ਆ। ਅਗਲਿਆਂ ਦਾ ਕੀਤਾ ਜਿਹਨਾਂ ਤੋਂ ਲਏ, ਅਗਲੇ ਜਦੋਂ ਮਰਜ਼ੀ ਸਾਨੂੰ ਕੱਢ ਸਕਦੇ ਇੱਥੋਂ।
ਹੂੰ
ਮੈਂ ਤੈਨੂੰ ਅਸੀਂ ਤਾਂ ਬਰਬਾਦ ਹੋਏ ਪਏ ਆ ਜਮਾਂ ਹੀ।
ਸਰਪੰਚ ਸਾਹਿਬ, ਤੁਸੀਂ ਗਏ ਸੀਗੇ ਨਾਲ ਏਜੰਟ ਦੇ ਕੋਲੇ, ਕੀ ਗੱਲਬਾਤ ਹੁੰਦੀ ਆ ਉੱਥੇ ਜਾਂ ਕੀ ਕਹਿੰਦੇ ਆ ਹੁਣ ਉਹ?
ਅਸੀਂ ਜੀ ਉਹਨਾਂ ਕੋਲ ਗਏ ਸੀਗੇ, 4 ਗੇੜੇ ਲੱਗ ਗਏ ਸਾਡੇ।
ਜੀ। ਹੂੰ।
ਏਜੰਟ ਨੇ ਸਾਡੇ ਨਾਲ ਕਰਾਰ ਕਰਿਆ ਸੀਗਾ ਜੀ 15 ਦਿਨ ਦਾ।
ਅੱਛਾ ਜੀ।
ਆਂਹਦਾ ਮੈਨੂੰ 15 ਦਿਨ ਦੇ ਦਿਓ, ਮੈਂ 15 ਦਿਨਾਂ 'ਚ ਭੇਜ ਦੂੰ ਇਹਨੂੰ।
ਅੱਛਾ।
ਉਹ ਫੇਰ ਨਹੀਂ ਭੇਜਿਆ ਜੀ। ਸਭਨਾਂ ਤੋਂ 1.5 ਲੱਖ ਹੋਰ ਭਰਾ ਲਿਆ ਜੀ।
ਅੱਛਾ, ਉਹ ਕਹਿੰਦੇ ਸੀ ਕਿ ਬਾਹਰ ਭੇਜ ਦੂੰਗਾ 15 ਦਿਨਾਂ 'ਚ।
ਹਾਂਜੀ, ਆਂਹਦਾ ਤੁਸੀਂ ਫੀਸ ਭਰੋ 1.5 ਲੱਖ।
ਹੂੰ।
ਇਹਨਾਂ ਨੇ ਫੇਰ ਇਕੱਠੇ ਕੁੱਠੇ ਕਰਕੇ ਭਰੇ ਆ, ਉਹ ਵੀ ਨਹੀਂ ਦਿੱਤੇ ਜੀ।
ਹੂੰ।
ਹਾਂਜੀ, ਪੈਸੇ ਉਹ ਮੰਨਿਆ 22 ਲੱਖ ਰੁਪਇਆ ਮੇਰੇ ਵੱਲ ਨਹੀਂ ਆਇਆ।
ਅੱਛਾ, ਉਹ ਮੰਨਦਾ ਇਹ ਗੱਲ।
ਹਾਂਜੀ, ਉਹ ਮੰਨਿਆ ਤੇ ਪਰ ਉਹ ਪੱਲੇ ਕੁਛ ਨਹੀਂ ਜੀ ਪਾਉਂਦਾ।
ਹੂੰ। ਹੂੰ।
ਅਸੀਂ ਜਾਂਦੇ ਹਾਂ ਗੇੜਾ ਖਾ ਕੇ, ਇਹ ਵਿਚਾਰਾ 5-4 ਹਜ਼ਾਰ ਰੁਪਇਆ ਦਿਹਾੜੀਆਂ ਧੂੜੀਆਂ ਲਾ ਕੇ ਬਣਾਉਂਦੇ ਆ 15 ਦਿਨਾਂ 'ਚ, ਉਹ ਗੱਡੀ ਵਾਲੇ ਨੂੰ ਦੇ ਜਾਂਦੇ ਆ ਬਸ।
ਹੂੰ। ਹੂੰ।
ਕੋਈ ਹਾਲ ਨਹੀਂ ਜੀ ਇਹਨਾਂ ਦਾ। ਆਹ 3-4 ਮਰਲੇ ਥਾਂ ਦੇ ਆ, ਇਹ ਵੀ ਇਹਨਾਂ ਦਾ ਵਿਕਿਆ ਪਿਆ ਜੀ।
ਹਾਲਾਤ ਬਹੁਤ ਮਾੜੇ ਨੇ ਬਈ। ਹੂੰ।
ਅਸੀਂ ਤਾਂ ਹੁਣ ਵਿਚਾਰ ਆ ਵੀ ਇਹਨਾਂ ਨੂੰ ਆਖਿਆ ਵੀ ਉੱਥੇ ਇੱਥੇ ਵੀ ਮਰਨਾ, ਉੱਥੇ ਮਰਨ ਵਰਤੇ ਬਹਿ ਜਾਓ ਬਾਹਰ 'ਚ। SSP ਸਾਹਿਬ ਕੋਲ ਗਏ ਸੀ, ਵੇਹਨੇ ਆ ਕੀ ਬਣਦਾ, ਨਹੀਂ ਫਿਰ 1 ਤਰੀਕ ਨੂੰ ਯੂਨੀਅਨਾਂ ਨਾਲ ਗੱਲ ਹੋਈ ਵੀ ਆ, ਫਿਰ ਉੱਥੇ ਪਾਵਾਂਗੇ ਜੀ ਇਹਨੂੰ ਪੱਕੇ।
ਜੀ। ਅੱਛਾ, ਉਹ ਏਜੰਟ, ਅੱਛਾ ਜੀ। ਉਹ ਵਾਪਸ ਦੇਣ ਲਈ ਕਹਿੰਦਾ ਬੰਦਾ ਹੋ ਕਿ ਮੈਂ ਦਊਂਗਾ ਜਾਂ ਨਹੀਂ ਦਊਂਗਾ, ਕੀ ਕਰੂੰਗਾ?
ਉਹ ਦੋ ਗੱਲਾਂ ਕਰਦਾ ਜੀ, ਆਂਹਦਾ ਜੀ ਮੈਂ ਪੈਸੇ ਤੁਹਾਡੇ ਮੋੜੂੰਗਾ ਪਰ ਮੈਂ ਗਾਂਹ ਤੋਂ ਮੁੜਾ ਲਾਂਗੇ ਨਾ, ਇਹ ਗੱਲ ਕਰਦਾ।
ਜੀ। ਠੀਕ ਹੈ। ਉਹ ਕਹਿੰਦਾ ਕਿ ਅੱਗੋਂ ਨਹੀਂ ਆਏ ਹਲੇ।
ਹਾਂ, ਪਰ ਮੋੜਦਾ ਦੀਂਦਾ ਨਹੀਂ ਜੀ ਉਹ।
ਹੂੰ। ਦੀਂਦਾ ਨਹੀਂ ਮੋੜ।
ਮੈਂ ਉਹਨੂੰ ਆਖਿਆ ਸੀ, ਮੈਂ ਵੀ ਭਾਈ ਤੂੰ ਗਰੀਬ ਬੰਦੇ ਮੋੜ ਇਹਨਾਂ ਦੇ।
ਹੂੰ।
ਮੈਂ ਮੋੜੂੰਗਾ ਜੀ, ਮੈਂ ਕੋਸ਼ਿਸ਼ ਕਰਦਾ, ਮੈਨੂੰ 15 ਦਿਨ ਹੋਰ ਦਿਓ, ਫੇਰ ਆਹੀ ਫੇਰ ਉਹਦਾ ਜੀ।
ਜਿਵੇਂ ਇਹਨਾਂ ਨੂੰ ਤਾਂ ਸੀਗਾ ਕਿ ਚਲੋ ਸਾਰਾ ਕੁਝ ਵੇਚ ਦਿੰਦੇ ਆ, ਹਾਲਾਤ ਸਹੀ ਹੋ ਜਾਣਗੇ ਜਦੋਂ ਬਾਹਰ ਜਾ ਵੜੇ, ਪਰ ਇਹ ਤਾਂ ਪੁੱਠਾ ਹੋ ਗਿਆ ਸਾਰਾ ਕੁਝ ਤੇ ਉਹ ਵੀ ਚਲਾ ਗਿਆ।
ਇਹ ਤਾਂ ਸਾਰਾ ਹੀ ਜਮਾਂ ਉੱਜੜ ਹੀ ਗਏ ਤਾਂ ਵਿਚਾਰੇ, ਕੁਛ ਵੀ ਨਹੀਂ ਇਹਨਾਂ ਦੇ ਪੱਲੇ ਦਾ ਹੁਣ, ਸਭ ਦੇ ਲੈ ਤੇ।
ਹੂੰ।
ਅਸੀਂ ਜਾਂਦੇ ਹਾਂ ਉੱਥੇ ਪੰਚਾਇਤ ਵਾਲੇ, ਹੁਣ ਵੇਖੋ ਜੀ ਬੰਦੇ ਇਕੱਠੇ ਕਰਨੇ ਬਹੁਤ ਔਖੇ ਆ।
ਜੀ।
15 ਦਿਨਾਂ ਤੋਂ ਪਹਿਲਾਂ 5-4 ਬੰਦੇ ਨੂੰ ਸਾਨੂੰ ਵਿਗਾੜਦਾ, ਫਿਰ ਗੱਡੀ ਲੈ ਕੇ ਜਾਂਦਾ, 5-4 ਹਜ਼ਾਰ ਰੁਪਇਆ ਗੱਡੀ ਵਾਲਾ ਲੈਂਦਾ ਜੀ।
ਹੂੰ। ਹੂੰ। ਜੀ।
ਵਾ ਗੇੜੇ ਗੂੜੇ ਖਾ ਕੇ ਮੁੜੇ ਆਉਣੇ ਜੀ, ਪੱਲੇ ਕੁਛ ਪਾਉਂਦਾ ਨਹੀਂ।
ਇਸ ਤੋਂ ਬਾਅਦ ਬਈ ਜਿਵੇਂ, ਹਾਂਜੀ, ਇਹ ਠੱਗੀ ਮਾਰੀ ਆ।
ਠੱਗੀ ਮਾਰੀ ਆ ਜੀ ਉਹਨੇ, ਬਹੁਤ ਵੱਡੀ, ਬਹੁਤ ਵੱਡੀ ਠੱਗੀ ਮਾਰੀ ਉਹਨਾਂ ਨੇ। ਹਾਂਜੀ, ਉਹਨਾਂ ਨਾਲ ਫੈਂਸ ਫੂੰਸ ਦਾ ਨਾਲ ਕੰਮ ਆ, ਹੋ ਸਕਦਾ ਇਹ ਤੋਂ ਪੈਸੇ ਲੈ ਕੇ ਫੈਂਸ ਵਾਲਿਆਂ 'ਚ ਹੀ ਪਾਤੇ ਹੋਣ ਜੀ ਉਹਨੇ।
ਹੂੰ। ਹੂੰ।
ਮੇਰਾ ਦਿਲ ਤਾਂ ਇਹ ਮੰਨਦਾ ਵੀ ਉਹਨੇ ਕਿਤੇ ਭੇਜਿਆ ਹੀ ਨਹੀਂ ਜੀ ਇਹਨਾਂ ਨੂੰ, ਬਸ ਇਕੱਲੇ ਪੈਸੇ ਹੀ ਲੈ ਲਏ ਗੱਲਾਂ ਸੁਣਾ ਕੇ।
ਹੂੰ। ਵੀ ਕੋਈ ਕਾਰਵਾਈ ਕੋਈ ਨਹੀਂ ਕੀਤੀ ਅੱਗੇ।
ਨਾ ਜੀ ਕੋਈ ਕਰੀ ਨਹੀਂ, ਆਪਦੇ ਕੋਲੋਂ ਪੇਪਰ ਲਾ ਜੀ ਦੇਈ ਜਾਂਦੇ ਇਹਨਾਂ ਨੂੰ।
ਹੂੰ। ਅੱਛਾ ਬਈ, ਜਿਵੇਂ ਕਹਿੰਦੇ ਆ ਕਿ ਇਸ ਤੋਂ ਬਾਅਦ ਪ੍ਰਦਰਸ਼ਨ ਵਗੈਰਾ ਦਾ ਸੋਚਿਆ, ਕੀ ਹੁਣ ਸੋਚਿਆ, ਅਗਲਾ ਫੈਸਲਾ ਕੀ ਲਓਗੇ, ਕੀ ਕਰੋਗੇ ਜੇਕਰ ਨਹੀਂ ਕੁਝ ਵਾਪਸ ਪਾਉਂਦਾ ਜਾਂ ਨਾ ਪੱਲੇ ਪੈਂਦਾ ਤੁਹਾਡੇ ਕੋਲ?
ਅਗਲਾ ਫੈਸਲਾ ਇਹੀ ਹੈ ਜੀ, ਅਸੀਂ 1 ਤਰੀਕ ਨੂੰ ਕੀਤੀ ਹੈ ਜੀ ਜਥੇਬੰਦੀਆਂ ਨਾਲ ਗੱਲ, ਅਸੀਂ ਧਰਨਾ ਲਾਵਾਂਗੇ ਜੀ ਉੱਥੇ, ਫਿਰ ਮਰਨ ਵਰਤ 'ਤੇ ਹੀ ਬੈਠਾਂਗੇ ਜੀ ਫਿਰ।
ਹੂੰ।
ਜਾਂ ਤਾਂ ਹੁਣ ਮਰੇ ਤਾਂ ਪਏ ਹੀ ਆ ਜੀ, ਇੱਦੋਂ ਉੱਤੇ ਤਾਂ ਮਰ ਵੀ ਨਹੀਂ ਸਕਦੇ, ਫਿਰ ਭੁੱਖੇ ਮਰਨਾ ਤਾਂ ਉੱਥੇ ਹੀ ਮਰਿਆ ਚੰਗਾ ਜੀ।
ਹੂੰ। ਉੱਥੇ ਜਾਓਗੇ ਹੁਣ ਇੱਕ ਤਰੀਕ ਨੂੰ?
ਹਾਂਜੀ, 1 ਤਰੀਕ ਨੂੰ ਜਾਵਾਂਗੇ ਜੀ ਉੱਥੇ, ਫਿਰ ਉੱਥੇ ਧਰਨਾ ਲਾ ਕੇ ਬਹਿ ਜਾਂਗੇ ਜੀ ਫਿਰ, ਹੋਰ ਕੀ ਹੈ।
ਜੀ। ਜੀ। ਕਿਵੇਂ ਦੇਖਦੇ ਹੋ ਜੀ ਜਿਹੜਾ ਸਾਰਾ ਕੁਝ ਵਾਪਰਿਆ? ਇੱਕ ਪਰਿਵਾਰ ਨੇ ਸੋਚਿਆ ਕਿ ਚਲੋ ਵਿਦੇਸ਼ ਜਾਵਾਂਗੇ, ਹਾਲਾਤ ਸੁਧਰਨਗੇ, ਪਰ ਸੁਧਰਨ ਦੀ ਬਜਾਏ ਜਿਹੜਾ ਕੁਝ ਜੋੜਿਆ ਸੀਗਾ ਉਹ ਵੀ ਕੋਈ ਇੱਦਾਂ ਬੰਦਾ ਲੈ ਜਾਂਦਾ, ਝਾਂਸੇ ਦੇ ਵਿੱਚ ਆਏ ਲੱਗਦਾ ਜਾਂ ਕੀ ਹੋਇਆ ਲੱਗਦਾ ਇਹਨਾਂ ਨੂੰ ਤੁਹਾਡਾ?
ਇਹ ਜੀ ਏਜੰਟ ਵੱਡੇ ਵੱਡੇ ਸੁਪਨੇ ਦਿਖਾਉਂਦੇ ਆਪਾਂ ਨੂੰ।
ਹੂੰ।
ਉੱਥੇ ਟੇਬਲ 'ਤੇ ਬੈਠ ਕੇ ਜਦੋਂ ਜਾਂਦੇ ਹਾਂ ਆਪਾਂ ਉਹਨਾਂ ਦਾ, ਉਹ ਸਾਰਾ ਕੁਝ ਉੱਥੇ ਐਂ ਲੱਗਦਾ ਬੰਦੇ ਨੂੰ ਵੀ ਹੁਣ ਅਸੀਂ ਬਾਹਰ ਚੱਲ ਗਏ।
ਹੂੰ। ਹੂੰ।
ਇਹੋ ਜਿਹੇ ਗੱਪ ਸੱਪ ਚਲਾਉਂਦੇ ਆ ਅਤੇ ਬੰਦੇ ਦੇ ਅੰਦਰ ਵੜ ਜਾਂਦੇ, ਬੰਦੇ ਦੇ ਅੰਦਰਲੇ ਤੇ ਭਾਵਨਾ ਸੁਣ ਕੇ ਅਤੇ ਉਹਨਾਂ ਦੇ ਪੈਸੇ ਕਢਾ ਲੈਂਦੇ ਆ।
ਜੀ।
ਪੈਸੇ ਕਢਾ ਕੇ ਆਪਦੇ ਜਦੋਂ ਖਤਮ ਹੋ ਗਏ, ਉਹਨਾਂ ਨੇ ਆਪਦੀ ਜੇਬ 'ਚ ਪਾ ਲਏ। ਉਸ ਤੋਂ ਬਾਅਦ ਇਹ ਬੰਦੇ ਦੀ ਨਹੀਂ ਗੱਲ ਸੁਣਦੇ।
ਉਹ ਤੋਂ ਬਾਅਦ ਫਿਰ ਮੁਸ਼ਕਲ ਆ, ਉਹ ਤੋਂ ਬਾਅਦ ਗੇੜੇ ਕੱਢੀ ਜਾਓ ਤੇ ਉਹ ਆਖੀ ਜਾਂਦੇ ਅੱਜ ਆਜੂ, ਕੱਲ੍ਹ ਆਜੂ, ਅੱਜ ਆਜੂ, ਕੱਲ੍ਹ ਆਜੂ। ਗਰੀਬ ਆ ਤਾਂ ਮੰਗ ਇਹ ਕਰਦੇ ਆ ਵਿਚਾਰੇ ਦੇ ਪੈਸੇ ਵਾਪਸ ਮੁੜਿਆ ਨੂੰ 22 ਲੱਖ ਰੁਪਏ ਉਹਨੇ ਮੰਨਿਆ ਸਾਡੇ ਕੋਲ ਆਇਆ ਵਾ ਤੇ ਇਹਦੇ ਪੈਸੇ ਵਾਪਸ ਹੋ ਜਾਣ, ਇਹਨਾਂ ਦੀ ਗਰੀਬੀ ਦੂਰ, ਜਿਹੜੇ ਲਿੱਤਾ ਕਿਸੇ ਤੋਂ ਲਏ ਆ ਉਹ ਵਾਪਸ ਹੋ ਜਾਣਗੇ, ਜੇ ਮਾੜਾ ਮੋਟਾ ਵਿਆਜ ਉਹ ਆਪਦਾ ਘਾਟਾ ਝੱਲ ਲੈਣਗੇ ਫਿਰ ਹੋਰ ਕੀ।
ਜੀ।
ਆ ਪੰਜ ਚਾਰ ਮਰਲੇ ਘਰ ਹੀ ਬਾਜੇ ਜੀ ਇਹਨਾਂ ਦਾ।
ਹਾਂ, ਇਹ ਘਰ ਬਾਜੂ ਰਹਿਣ।
ਕਿਉਂਕਿ 22 ਲੱਖ ਰੁਪਈਆ ਰਕਮ ਤਾਂ ਸਰਦੇ ਵਰਦੇ ਵੀ ਮਸਾਂ ਦੇਣ ਲੱਗੇ ਸੋਚਦੇ 100 ਵਾਰ।
ਬਹੁਤ ਔਖਾ ਜੀ, ਬਹੁਤ ਔਖਾ।
ਹਾਂ।
ਇਹਨਾਂ ਨੇ ਪਿੰਡ ਚੋਂ ਮੰਗੇ, ਰਿਸ਼ਤੇਦਾਰਾਂ ਤੋਂ ਮੰਗੇ, ਆ ਘਰ ਵੇਚਿਆ ਜੀ, ਬੱਕਰੀਆਂ ਬੱਕਰੀਆਂ ਵੇਚ ਕੇ, RO ਸੀ ਉਹ ਵੇਚਿਆ, ਇਕੱਠੇ ਕਰਕੇ ਸਾਰੇ ਉਹਨਾਂ ਨੂੰ ਹੀ ਦੇ ਦਿੱਤੇ ਜੀ।
ਹੂੰ ਹੂੰ
ਮੋਬਾਈਲ ਤੱਕ ਵੇਚਤਾ ਇਹਨਾਂ ਨੇ, ਸਭ ਕੁਝ ਦਿੱਤਾ ਜੀ।
ਹੂੰ ਸਾਰਾ ਕੁਝ ਹੂੰਝ ਕੇ ਮਤਲਬ ਬੰਦਾ ਲੈ ਗਿਆ ਸਾਰਾ ਕੁਝ।
ਇਹਨੂੰ ਐਂ ਲੱਗੀ ਕਹਿੰਦਾ ਅੱਜ ਆਉਂਦਾ ਵੀਜ਼ਾ, ਸਵੇਰੇ ਆਉਂਦਾ ਜੀ।
ਹਾਂ।
ਹਾਂ।
ਪਤਾ ਨੀ ਕੁੜੀਆਂ ਨੂੰ ਵੀ ਜਮਾਂ ਬਰਬਾਦੀ, ਕੁੜੀਆਂ ਨੂੰ ਵੀ ਬਰਬਾਦੀ ਤੇ ਕਰਤਾ ਸੀ ਤਾਂ ਪੁੱਤ, ਤਾਂ ਕੁੜੀਆਂ ਨੂੰ ਵੀ ਬਰਬਾਦ ਕਰਤੀਆਂ, ਨਾਲ ਉਹਨਾਂ ਨੇ ਵੀ ਵਿਚਾਰੀਆਂ ਨੇ ਜਿੰਨਾ ਸੀ ਸਭ ਦੇਤਾ, ਰਿਸ਼ਤੇਦਾਰਾਂ ਨੇ ਇਕੱਠਾ ਕਰ ਕਰ ਦੇਤਾ, ਸਾਰਾ ਕੁਛ ਲਾਤਾ ਪੁੱਤ।
ਹਾਂਜੀ। ਹੂੰ ਹੂੰ ਸਾਰਾ ਕੁਝ ਲਾਤਾ ਜਿੰਨਾ ਕੁਝ ਸੀਗਾ ਆਸੇ ਪਾਸੇ।
ਉਹ ਵੀ ਵਿਚਾਰੇ ਐਂ ਤੰਗ ਹੋਏ ਪਏ ਆ ਹੁਣ। ਝਾਕਾ ਤਾਂ ਐਂ ਸੀ ਵੀ ਚੱਲ ਕੁੜੀਆਂ ਨੂੰ ਦੇਵਾਂਗੇ, ਤਾਂ ਤੈਨੂੰ ਵੀ ਚੱਲ ਇਹਨੂੰ ਹੁਣ ਦਿੱਤੇ ਤਾਂ ਕੱਲ੍ਹ ਨੂੰ ਇਹ ਤੋਂ ਲੈ ਲੈਣਗੀਆਂ।
ਹੂੰ ਹੂੰ
ਜਮਾਂ ਬਰਬਾਦ ਕਰਤੇ ਸਾਨੂੰ।
ਕੀ ਮਾਤਾ ਹੁਣ ਮੰਗ ਕਰਦੇ ਹੋ ਜਾਂ ਕਿਸ ਨੂੰ, ਜੇ ਕੋਈ ਵੀ ਉਹ ਏਜੰਟ ਜਾਂ ਸਰਕਾਰ ਜਾਂ ਕੋਈ ਹੋਰ ਦੇਖ ਰਿਹਾ, ਕੀ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਹੋ ਆਖਰ ਦੇ ਵਿੱਚ?
ਬੇਨਤੀ ਇਹੀ ਕਰਦੇ ਵੀ ਗਰੀਬ ਦੇ ਪੁੱਤ ਨਾਲ ਕਿਸੇ ਨਾਲ ਵੀ ਜਾਂ ਜ਼ਿਮੀਂਦਾਰ ਦਾ ਗਰੀਬ ਦਾ ਧੱਕਾ ਨਾ ਹੋਵੇ, ਵੀ ਵਾਪਸ ਹੋਣੇ ਚਾਹੀਦੇ ਪੈਸੇ ਹੁਣ, ਜਾਂ ਸਾਡਾ ਹੱਲ ਹੋਣਾ ਚਾਹੀਦਾ ਹੈਗਾ।
ਹੂੰ
ਤਾਂ ਤੈਨੂੰ ਵੀ ਜਾਂ ਹੱਲ ਹੋਵੇ ਤੇ ਜਾਂ ਫਿਰ ਵੀ ਪੈਸੇ ਵਾਪਸ ਹੋ ਜਾਣ।
ਹੂੰ ਬਾਈ ਜੀ, ਮਤਲਬ ਕੀ ਹਾਲਾਤ ਨੇ ਹੁਣ ਇਹਨਾਂ ਦੇ ਪਰਿਵਾਰ ਦੇ? ਸਾਰਾ ਕੁਝ ਜਿਵੇਂ ਕਹਿੰਦੇ ਕਿ ਵੇਚ ਵੱਟ ਕੇ ਸਾਰਾ ਕੁਝ ਉਹ ਏਜੰਟ ਨੂੰ ਦੇਤਾ ਹੈ।
ਹਾਂਜੀ, ਅਸੀਂ ਨਾ ਏਜੰਟ ਕੋਲ ਗਏ ਸੀ ਜੀ, ਮੈਂ ਨਾਲ ਗਿਆ ਸੀ 10 ਸਰਪੰਚ ਦੇ ਜੀ।
ਹੂੰ ਜੀ।
ਅਸੀਂ ਉਹਨੂੰ ਪੁੱਛਿਆ ਜੀ, ਉਹ ਪਹਿਲਾਂ ਤਾਂ ਜੀ ਸਾਨੂੰ ਨਿਆਂ ਨੇ ਦਿੱਤਾ ਜੀ। ਉਹਨੇ ਆਂਦਾ ਵੀ ਮੈਂ ਤਾਂ ਮੈਸੀ 'ਚ ਭਰਤੇ ਜੀ ਸਾਰੇ ਪੈਸੇ।
ਹੂੰ ਹੂੰ
ਅਸੀਂ ਆਖਿਆ ਵੀ ਅਸੀਂ ਤੇ ਪੈਸੇ ਤੈਨੂੰ ਦਿੱਤੇ ਆ।
ਹੂੰ
ਅਤੇ ਮੁੜ ਕੇ ਜੀ ਸਾਨੂੰ ਅਸੀਂ ਜੇ ਚਾਹ ਪਾਣੀ ਪੀਤਾ ਉਹਦੇ ਕੋਲੇ, ਮੁੜ ਕੇ ਸਾਡੇ ਕੋਲੇ ਮੰਨ ਗਿਆ ਨਾ ਮੈਨੂੰ 5-10 ਦਿਨ ਦਿਓ ਜੀ।
ਹੂੰ
10 ਦਿਨਾਂ ਬਾਅਦ ਉਹਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਜੀ। ਅਤੇ ਹੁਣ ਇਹ ਬੰਦੇ ਨੇ ਥਾਂ ਮੈਨੂੰ ਵੇਚੀ ਬੈਠਾ ਜੀ ਇਹ 3.5 ਲੱਖ 'ਚ ਜੀ।
ਜੀ।
ਹੁਣ ਜੇ ਮੈਂ ਇਹਨੂੰ ਉਠਾਉਣਾ ਹੈ ਤਾਂ ਗਰੀਬ ਬੰਦਾ ਜੀ, ਇਹਨੂੰ ਮੈਂ ਉਠਾ ਨਹੀਂ ਸਕਦਾ ਜੀ।
ਹੂੰ
ਅਤੇ ਉਹ ਪੈਸੇ ਨਹੀਂ ਸਾਨੂੰ ਦੇ ਰਿਹਾ ਜੀ। ਅਸੀਂ ਕੱਲ੍ਹ SSP ਦੇ ਪੇਸ਼ ਹੋਏ ਸੀ ਜੀ, ਉੱਥੇ ਅਰਜ਼ੀ ਦਿੱਤੀ ਹੈ ਜੀ ਮੁਹਾਲੀ ਥਾਣੇ 'ਚ ਜੀ।
ਜੀ।
ਅਤੇ ਹੁਣ ਬਸ ਇਹਦਾ ਫੈਸਲਾ ਹੋਣਾ ਚਾਹੀਦਾ ਜੀ, ਜਾਂ ਉਹ ਪੈਸੇ ਲੈ ਕੇ ਹਟਾਂਗੇ ਜੀ ਅਸੀਂ।
ਨਹੀਂ ਤਾਂ ਮਤਲਬ ਕੀ ਨਗਰ ਵੱਲੋਂ ਜਾਂ ਪੰਚਾਇਤਾਂ ਜਾਂ ਜਥੇਬੰਦੀਆਂ ਵੱਲੋਂ ਕੀ ਫੈਸਲਾ ਲਿਆ?
ਹਾਂ, ਜਥੇਬੰਦੀਆਂ ਸਾਡੇ ਨਾਲ 1 ਤਰੀਕ ਨੂੰ ਆਉਣਗੀਆਂ ਜੀ, ਇਕੱਠੀਆਂ ਹੋ ਕੇ ਜੀ, ਅਤੇ ਅਸੀਂ ਉੱਥੇ ਜਾਵਾਂਗੇ ਜੀ।
ਹੂੰ ਹੂੰ ਉਹਦੇ ਦਫ਼ਤਰ ਦੇ ਅੱਗੇ ਜਾਵਾਂਗੇ।
ਹਾਂ, ਉਹਦੇ ਦਫ਼ਤਰ ਦੇ ਅੱਗੇ ਜੀ। ਅਤੇ ਉਹਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਸਾਨੂੰ ਕਹਿੰਦਾ ਮੈਂ ਫੋਨ ਕਰਕੇ ਤੁਹਾਨੂੰ ਸੱਦੂੰਗਾ, ਕੋਈ ਫੋਨ ਨਹੀਂ ਕੀਤਾ ਜੀ।
ਹੂੰ
ਕੱਲ੍ਹ ਅਸੀਂ 15 ਦਿਨਾਂ ਤੋਂ ਗਏ ਹਾਂ ਜੀ ਅੱਕੇ SSP ਸਾਹਿਬ ਦੇ ਜੀ।
ਜੀ। ਅਤੇ ਉੱਥੋਂ ਕੀ ਪ੍ਰਸ਼ਾਸਨ ਨੇ ਕੀ ਕਿਹਾ ਤੁਹਾਨੂੰ, ਪੁਲਿਸ ਨੇ ਕੀ ਕਿਹਾ ਕਿ ਹੋਊ ਕੋਈ ਹੱਲ ਕੋਈ?
ਸਾਨੂੰ ਤਾਂ ਜੀ ਉੱਥੋਂ ਆਖਿਆ ਜੀ, ਉਹਨਾਂ ਨੇ ਜਵਾਬ ਦਿੱਤਾ ਵੀ SSO ਸਾਹਿਬ ਨੂੰ ਮਾਰਕਾ ਕਰਤੀ ਵੀ ਤੁਹਾਨੂੰ ਤਰੀਕ ਇੰਨੀ ਤਰੀਕ ਦੇ ਦੇਣਗੇ, ਜਿਹੜੀ ਤਰੀਕ 'ਤੇ ਤੁਹਾਨੂੰ ਸੱਦਣਗੇ ਤੁਸੀਂ ਆ ਜਾਓ।
ਹੂੰ ਹੂੰ ਉਹਨਾਂ ਨੇ ਇਹ ਕਹਿ ਤਾ ਜੀ।
ਹਾਂਜੀ ਹਾਂਜੀ, ਮੈਂ ਨੰਬਰ ਸਾਰਾ ਕੁਛ ਏਜੰਟ ਦਾ ਵਿੱਚ ਹੈ ਜੀ, ਜਿਹੜੀ ਅਰਜ਼ੀ ਦਿੱਤੀ ਹੈ ਜੀ। ਆਪੇ SSO ਸਾਹਿਬ ਨੂੰ ਸੱਦਣਗੇ ਜੀ, ਫਿਰ ਸਾਨੂੰ ਵੀ ਸੱਦਣਗੇ ਜੀ, ਅਸੀਂ ਜਾਵਾਂਗੇ ਜੀ।
ਠੀਕ ਹੈ।
ਹਾਂਜੀ।